15 ਤਰੀਕ ਨੂੰ ਜਦੋਂ ਇਹ ਦੇਸ਼ ਦੇ ਹਾਕਮ ਆਜ਼ਾਦੀ ਦਾ ਮਨਾ ਰਹੇ ਹੋਣਗੇ ਜਸ਼ਨ, ਬਿਲਕੁਲ ਉਸੇ ਸਮੇਂ ਆਪਣੇ ਮੋਰਚੇ ਦਾ ਸੱਦਾ ਵੀ ਆਪਾਂ ਟਰੈਕਟਰ ਮਾਰਚ ਕਰਾਂਗੇ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਵਿੱਚ ਵੱਡੇ ਵਿਸ਼ਾਲ ਟਰੈਕਟਰ ਮਾਰਚ ਕੀਤੇ ਜਾਣਗੇ। ਜਿਹੜੇ ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਇਹਨਾਂ ਨੇ ਲੋਕਾਂ ਦਾ ਮੂੰਹ ਬੰਦ ਕਰਨ, ਲੋਕਾਂ ਦਾ ਗਲਾ ਹੋਰ ਘੁੱਟਣ ਦੇ ਜਿਹੜੇ ਰਾਹ ਸਰਕਾਰ ਪਈ ਆ, ਉਹਦੇ ਵਿਰੋਧ ਵਜੋਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਟਰੈਕਟਰਾਂ ਦੇ ਉਹ ਵੱਡੀ ਗਿਣਤੀ 'ਚ ਆਪਾਂ ਉਸ ਦਿਨ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਪਹਿਲੀ ਤੁਹਾਨੂੰ ਜਾਣਕਾਰੀ ਸਾਰੇ ਸਮੂਹ ਪੰਜਾਬ ਨਿਵਾਸੀਆਂ ਨੂੰ ਕਿ ਜੋ ਆਪਣੇ ਮੋਰਚੇ ਚੱਲ ਰਹੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਆ। ਅੱਤ ਦੀ ਗਰਮੀ ਦੇ ਬਾਵਜੂਦ ਵੀ, ਮੱਖੀਆਂ ਮੱਛਰ ਦੇ ਬਾਵਜੂਦ ਵੀ ਆਪਣੇ ਕਿਸਾਨ ਯੋਧੇ ਉੱਥੇ ਲਗਾਤਾਰ ਡਟੇ ਰਹੇ ਆ। ਹੁਣ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਕੰਮ ਨਿਬੜ ਗਿਆ ਵਾ, ਆਪਣੇ ਝੋਨਿਆਂ ਦਾ ਝੋਨੇ ਵੀ ਤਕਰੀਬਨ ਸਾਂਭ ਗਏ, ਖਾਦਾਂ ਖੂਦਾਂ ਪੈ ਗਈਆਂ। ਸੋ ਹੁਣ ਸਾਰੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਦੇ ਘਰਾਂ ਦੇ ਕੰਮ ਛੱਡਦੇ ਹੋਏ ਹੁਣ ਆਪਾਂ ਸਾਰੇ ਆਪਦੇ ਭਰਾਵਾਂ ਕੋਲੇ ਪਹੁੰਚੀਏ, ਉਹਨਾਂ ਭਰਾਵਾਂ ਕੋਲੇ ਪਹੁੰਚੀਏ ਜਿਹੜੇ ਸਮੂਹ ਕਿਸਾਨੀ ਵਾਸਤੇ ਜਿਨ੍ਹਾਂ ਨੇ ਸਾਰਾ ਕੁਝ ਗਰਮੀ, ਮੱਛਰ, ਮੱਖੀਆਂ ਸਾਰਾ ਕੁਝ ਝੱਲਿਆ। ਹੁਣ ਉਹ ਤੁਹਾਨੂੰ ਯਾਦ ਕਰ ਰਹੇ ਆ, ਤੁਹਾਨੂੰ ਉਡੀਕ ਰਹੇ ਆ। ਸੋ ਪਹਿਲੀ ਗੱਲ ਤਾਂ ਇਹ ਵੀ ਸਾਰੇ ਦੇ ਸਾਰੇ ਆਪਾਂ ਹੁਣ ਉੱਥੇ ਮੋਰਚਿਆਂ ਤੇ ਪਹੁੰਚੀਏ। ਅਗਲੀ ਗੱਲ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ 15 ਤਰੀਕ ਨੂੰ ਜਦੋਂ ਇਹ ਦੇਸ਼ ਦੇ ਹਾਕਮ ਆਜ਼ਾਦੀ ਦਾ ਮਨਾ ਰਹੇ ਹੋਣਗੇ ਜਸ਼ਨ, ਬਿਲਕੁਲ ਉਸੇ ਸਮੇਂ ਆਪਣੇ ਮੋਰਚੇ ਦਾ ਸੱਦਾ ਵੀ ਆਪਾਂ ਟਰੈਕਟਰ ਮਾਰਚ ਕਰਾਂਗੇ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਵਿੱਚ ਵੱਡੇ ਵਿਸ਼ਾਲ ਟਰੈਕਟਰ ਮਾਰਚ ਕੀਤੇ ਜਾਣਗੇ। ਇੱਕ ਤਾਂ ਜਿਹੜੀਆਂ ਆਪਣੀਆਂ ਮੰਗਾਂ, ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਬੈਠੇ ਹੋਏ ਆ ਉੱਥੇ, MSP ਨਾਲ ਜੋੜ ਕੇ, ਲਖੀਮਪੁਰ ਖੀਰੀ ਨਾਲ ਜੋੜ ਕੇ, ਉਹ ਸਾਰੀਆਂ ਮੰਗਾਂ ਬਾਰੇ ਤੁਸੀਂ ਜਾਣਦੇ ਹੋ। ਉਹਨਾਂ ਮੰਗਾਂ ਦੇ ਸੰਬੰਧ ਵਿੱਚ ਤੇ ਨਾਲ ਦੀ ਨਾਲ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਇਹਨਾਂ ਨੇ ਲੋਕਾਂ ਦਾ ਮੂੰਹ ਬੰਦ ਕਰਨ, ਲੋਕਾਂ ਦਾ ਗਲਾ ਹੋਰ ਘੁੱਟਣ ਦੇ ਜਿਹੜੇ ਰਾਹ ਸਰਕਾਰ ਪਈ ਆ, ਉਹਦੇ ਵਿਰੋਧ ਵਜੋਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਟਰੈਕਟਰਾਂ ਦੇ ਉਹ ਵੱਡੀ ਗਿਣਤੀ 'ਚ ਆਪਾਂ ਉਸ ਦਿਨ ਲੈ ਕੇ ਆਈਏ। ਕੋਈ ਵੀ ਆਪਣਾ ਟਰੈਕਟਰ ਉਸ ਦਿਨ ਘਰੇ ਨਾ ਰਵੇ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਆ, ਆਪਣਾ ਮੋਰਚਾ MSP ਦਾ ਜਿਹੜਾ ਲੱਗਾ ਵਾ, ਆਪਣੇ ਹੋਰ ਮੰਗਾਂ ਨੂੰ ਲੈ ਕੇ ਲੱਗਾ ਜਿਹੜਾ, ਤਾਂ ਕਿ ਉਸ ਦਿਨ ਤੁਹਾਡੇ ਟਰੈਕਟਰਾਂ ਦੀ ਗਿਣਤੀ ਇਸ ਸਰਕਾਰ ਨੂੰ, ਇਸ ਫਾਸ਼ੀਵਾਦੀ ਸਰਕਾਰ ਨੂੰ ਇਹ ਯਾਦ ਜ਼ਰੂਰ ਕਰਾ ਦੇਵੇ, ਇਹ ਗੱਲ ਸਮਝਾ ਜ਼ਰੂਰ ਦੇਵੇ ਤੁਹਾਡੇ ਵੱਡੇ ਕਾਫਲੇ ਕਿ ਕਿਸਾਨਾਂ ਮਜ਼ਦੂਰਾਂ ਨੂੰ ਅਣਗੌਲਿਆ ਕਰਕੇ ਉਹਨਾਂ ਦੀਆਂ ਮੰਗਾਂ ਨਾ ਮੰਨ ਕੇ ਜਿਹੜੇ ਤੁਸੀਂ ਆਜ਼ਾਦੀ ਦੇ ਜਸ਼ਨ ਮਨਾ ਰਹੇ ਹੋ, ਉਹਨਾਂ ਜਸ਼ਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਜੇ ਦੇਸ਼ ਦਾ ਕਿਸਾਨ ਮਜ਼ਦੂਰ ਪੀੜਤ ਆਪਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਉਹ 6 ਮਹੀਨੇ ਤੋਂ ਬਾਰਡਰਾਂ ਤੇ ਬੈਠਾ ਹੋਇਆ, ਫਿਰ ਤੁਹਾਡੀ ਆਜ਼ਾਦੀ ਨੂੰ ਅਸੀਂ ਆਜ਼ਾਦੀ ਨਹੀਂ ਮੰਨਦੇਗੇ। ਵੈਸੇ ਵੀ ਆਪਾਂ ਜਾਣਦੇ ਹੀ ਆ ਸਾਰੇ ਜਿਹੜੀ 1947 'ਚ ਆਜ਼ਾਦੀ ਆਈ ਆ, ਉਹ ਚੰਦ ਮੁੱਠੀ ਭਰ ਜਿਹੜੇ ਅਮੀਰ ਲੋਕ ਉਹਨਾਂ ਨੂੰ ਫਾਇਦਾ ਹੋਇਆ। ਸਾਡੇ ਲੋਕ ਤਾਂ ਹਜੇ ਤੱਕ ਉਡੀਕ ਕਰ ਰਹੇ ਆ ਵੀ ਅਸੀਂ ਕਦੋਂ ਆਜ਼ਾਦੀ ਦੇ ਦਰਸ਼ਨ ਕਰਾਂਗੇ। ਜਿਹੜੀ ਆਜ਼ਾਦੀ ਦਾ ਸੁਪਨਾ ਸਰਦਾਰ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਫਾਂਸੀ ਦੇ ਤਖਤ ਤੇ ਚੜ੍ਹਨ ਲੱਗਾ ਵੇਖਿਆ ਸੀ, ਅਸੀਂ ਤਾਂ ਉਸ ਆਜ਼ਾਦੀ ਦੇ ਦਰਸ਼ਨ ਕਰਨ ਨੂੰ ਸਾਡੇ ਅੱਜ ਵੀ ਕਿਸਾਨ ਮਜ਼ਦੂਰ ਸਾਰੇ ਤਰਸ ਰਹੇ ਆ। ਸੋ 15 ਅਗਸਤ ਨੂੰ ਬੇਨਤੀ ਹੈ ਭਰਾਵਾਂ ਨੂੰ, ਵੱਧ ਤੋਂ ਵੱਧ ਟਰੈਕਟਰ ਲੈ ਕੇ, ਕੋਈ ਜੀਪ ਕਾਰ ਨਹੀਂ ਲੈ ਕੇ ਆਉਣੀ, ਆਪਾਂ ਮੋਟਰਸਾਈਕਲ ਨਹੀਂ ਲੈ ਕੇ ਆਉਣਾ। ਆਪਦੇ ਆਪਦੇ ਇਲਾਕੇ ਦੇ ਵਿੱਚ ਆਗੂਆਂ ਨਾਲ ਗੱਲ ਕਰਕੇ ਰੂਟ ਪਲਾਨ ਕਰੋ ਤੇ ਆਪਾਂ ਟਰੈਕਟਰਾਂ ਦੇ ਪੰਜਾਬ ਦੇ ਵਿੱਚ ਅਜਿਹੇ ਵੱਡੇ ਮਾਰਚ ਕਰੀਏ ਕਿ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਮੋਰਚੇ ਦੇ ਨਾਲ ਲੋਕ, ਮੋਰਚਾ ਪੂਰਾ ਚੜ੍ਹਦੀ ਕਲਾ 'ਚ ਆ ਤੇ ਆਪਣੀਆਂ ਮੰਗਾਂ ਮੰਨਣ ਵਾਸਤੇ ਸਰਕਾਰ ਮਜਬੂਰ ਹੋਵੇ ਤੇ ਆਪਾਂ ਆਪਦਾ ਮੋਰਚਾ ਜਿਹੜਾ ਮੰਗਾਂ ਮਨਵਾ ਕੇ ਚੜ੍ਹਦੀ ਕਲਾ ਨਾਲ ਸਮਾਪਤ ਕਰਕੇ ਫੇਰ ਹੀ ਘਰਾਂ ਨੂੰ ਆਵਾਂਗੇ ਜਦੋਂ ਆਪਣੀਆਂ ਮੰਗਾਂ ਮੰਨੀਆਂ ਗਈਆਂ। ਸੋ ਆਸ ਕਰਦੇ ਹਾਂ ਤੁਸੀਂ ਤਕੜੇ ਹੋ ਕੇ ਜ਼ੋਰ ਲਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਤਰੀਕ ਨੂੰ ਜਦੋਂ ਇਹ ਦੇਸ਼ ਦੇ ਹਾਕਮ ਆਜ਼ਾਦੀ ਦਾ ਮਨਾ ਰਹੇ ਹੋਣਗੇ ਜਸ਼ਨ, ਬਿਲਕੁਲ ਉਸੇ ਸਮੇਂ ਆਪਣੇ ਮੋਰਚੇ ਦਾ ਸੱਦਾ ਵੀ ਆਪਾਂ ਟਰੈਕਟਰ ਮਾਰਚ ਕਰਾਂਗੇ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਵਿੱਚ ਵੱਡੇ ਵਿਸ਼ਾਲ ਟਰੈਕਟਰ ਮਾਰਚ ਕੀਤੇ ਜਾਣਗੇ। ਜਿਹੜੇ ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਇਹਨਾਂ ਨੇ ਲੋਕਾਂ ਦਾ ਮੂੰਹ ਬੰਦ ਕਰਨ, ਲੋਕਾਂ ਦਾ ਗਲਾ ਹੋਰ ਘੁੱਟਣ ਦੇ ਜਿਹੜੇ ਰਾਹ ਸਰਕਾਰ ਪਈ ਆ, ਉਹਦੇ ਵਿਰੋਧ ਵਜੋਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਟਰੈਕਟਰਾਂ ਦੇ ਉਹ ਵੱਡੀ ਗਿਣਤੀ 'ਚ ਆਪਾਂ ਉਸ ਦਿਨ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਪਹਿਲੀ ਤੁਹਾਨੂੰ ਜਾਣਕਾਰੀ ਸਾਰੇ ਸਮੂਹ ਪੰਜਾਬ ਨਿਵਾਸੀਆਂ ਨੂੰ ਕਿ ਜੋ ਆਪਣੇ ਮੋਰਚੇ ਚੱਲ ਰਹੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਆ। ਅੱਤ ਦੀ ਗਰਮੀ ਦੇ ਬਾਵਜੂਦ ਵੀ, ਮੱਖੀਆਂ ਮੱਛਰ ਦੇ ਬਾਵਜੂਦ ਵੀ ਆਪਣੇ ਕਿਸਾਨ ਯੋਧੇ ਉੱਥੇ ਲਗਾਤਾਰ ਡਟੇ ਰਹੇ ਆ। ਹੁਣ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਕੰਮ ਨਿਬੜ ਗਿਆ ਵਾ, ਆਪਣੇ ਝੋਨਿਆਂ ਦਾ ਝੋਨੇ ਵੀ ਤਕਰੀਬਨ ਸਾਂਭ ਗਏ ਆ, ਖਾਦਾਂ ਖੂਦਾਂ ਪੈ ਗਈਆਂ। ਸੋ ਹੁਣ ਸਾਰੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਦੇ ਘਰਾਂ ਦੇ ਕੰਮ ਛੱਡਦੇ ਹੋਏ ਹੁਣ ਆਪਾਂ ਸਾਰੇ ਆਪਦੇ ਭਰਾਵਾਂ ਕੋਲੇ ਪਹੁੰਚੀਏ, ਉਹਨਾਂ ਭਰਾਵਾਂ ਕੋਲੇ ਪਹੁੰਚੀਏ ਜਿਹੜੇ ਸਮੂਹ ਕਿਸਾਨੀ ਵਾਸਤੇ ਜਿਨ੍ਹਾਂ ਨੇ ਸਾਰਾ ਕੁਝ ਗਰਮੀ, ਮੱਛਰ, ਮੱਖੀਆਂ ਸਾਰਾ ਕੁਝ ਝੱਲਿਆ। ਹੁਣ ਉਹ ਤੁਹਾਨੂੰ ਯਾਦ ਕਰ ਰਹੇ ਆ, ਤੁਹਾਨੂੰ ਉਡੀਕ ਰਹੇ ਆ। ਸੋ ਪਹਿਲੀ ਗੱਲ ਤਾਂ ਇਹ ਵੀ ਸਾਰੇ ਦੇ ਸਾਰੇ ਆਪਾਂ ਹੁਣ ਉੱਥੇ ਮੋਰਚਿਆਂ ਤੇ ਪਹੁੰਚੀਏ। ਅਗਲੀ ਗੱਲ, ਕਿਸਾਨ ਮਜ਼ਦੂਰ ਮੋਰਚਾ ਤੇ SKM ਗੈਰ ਰਾਜਨੀਤਿਕ ਵੱਲੋਂ 15 ਤਰੀਕ ਨੂੰ ਜਦੋਂ ਇਹ ਦੇਸ਼ ਦੇ ਹਾਕਮ ਆਜ਼ਾਦੀ ਦਾ ਮਨਾ ਰਹੇ ਹੋਣਗੇ ਜਸ਼ਨ, ਬਿਲਕੁਲ ਉਸੇ ਸਮੇਂ ਆਪਣੇ ਮੋਰਚੇ ਦਾ ਸੱਦਾ ਵੀ ਆਪਾਂ ਟਰੈਕਟਰ ਮਾਰਚ ਕਰਾਂਗੇ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਵਿੱਚ ਵੱਡੇ ਵਿਸ਼ਾਲ ਟਰੈਕਟਰ ਮਾਰਚ ਕੀਤੇ ਜਾਣਗੇ। ਇੱਕ ਤਾਂ ਜਿਹੜੀਆਂ ਆਪਣੀਆਂ ਮੰਗਾਂ, ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਬੈਠੇ ਹੋਏ ਆ ਉੱਥੇ, MSP ਨਾਲ ਜੋੜ ਕੇ, ਲਖੀਮਪੁਰ ਖੀਰੀ ਨਾਲ ਜੋੜ ਕੇ, ਉਹ ਸਾਰੀਆਂ ਮੰਗਾਂ ਬਾਰੇ ਤੁਸੀਂ ਜਾਣਦੇ ਹੋ। ਉਹਨਾਂ ਮੰਗਾਂ ਦੇ ਸੰਬੰਧ ਵਿੱਚ ਤੇ ਨਾਲ ਦੀ ਨਾਲ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਇਹਨਾਂ ਨੇ ਲੋਕਾਂ ਦਾ ਮੂੰਹ ਬੰਦ ਕਰਨ, ਲੋਕਾਂ ਦਾ ਗਲਾ ਹੋਰ ਘੁੱਟਣ ਦੇ ਜਿਹੜੇ ਰਾਹ ਸਰਕਾਰ ਪਈ ਆ, ਉਹਦੇ ਵਿਰੋਧ ਵਜੋਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਟਰੈਕਟਰਾਂ ਦੇ ਉਹ ਵੱਡੀ ਗਿਣਤੀ 'ਚ ਆਪਾਂ ਉਸ ਦਿਨ ਲੈ ਕੇ ਆਈਏ। ਕੋਈ ਵੀ ਆਪਣਾ ਟਰੈਕਟਰ ਉਸ ਦਿਨ ਘਰੇ ਨਾ ਰਵੇ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਆ, ਆਪਣਾ ਮੋਰਚਾ MSP ਦਾ ਜਿਹੜਾ ਲੱਗਾ ਵਾ, ਆਪਣੇ ਹੋਰ ਮੰਗਾਂ ਨੂੰ ਲੈ ਕੇ ਲੱਗਾ ਜਿਹੜਾ, ਤਾਂ ਕਿ ਉਸ ਦਿਨ ਤੁਹਾਡੇ ਟਰੈਕਟਰਾਂ ਦੀ ਗਿਣਤੀ ਇਸ ਸਰਕਾਰ ਨੂੰ, ਇਸ ਫਾਸ਼ੀਵਾਦੀ ਸਰਕਾਰ ਨੂੰ ਇਹ ਯਾਦ ਜ਼ਰੂਰ ਕਰਾ ਦੇਵੇ, ਇਹ ਗੱਲ ਸਮਝਾ ਜ਼ਰੂਰ ਦੇਵੇ ਤੁਹਾਡੇ ਵੱਡੇ ਕਾਫਲੇ ਕਿ ਕਿਸਾਨਾਂ ਮਜ਼ਦੂਰਾਂ ਨੂੰ ਅਣਗੌਲਿਆ ਕਰਕੇ, ਉਹਨਾਂ ਦੀਆਂ ਮੰਗਾਂ ਨਾ ਮੰਨ ਕੇ ਜਿਹੜੇ ਤੁਸੀਂ ਆਜ਼ਾਦੀ ਦੇ ਜਸ਼ਨ ਮਨਾ ਰਹੇ ਹੋ, ਉਹਨਾਂ ਜਸ਼ਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਜੇ ਦੇਸ਼ ਦਾ ਕਿਸਾਨ ਮਜ਼ਦੂਰ ਪੀੜਤ ਆਪਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਉਹ 6 ਮਹੀਨੇ ਤੋਂ ਬਾਰਡਰਾਂ ਤੇ ਬੈਠਾ ਹੋਇਆ, ਫਿਰ ਤੁਹਾਡੀ ਆਜ਼ਾਦੀ ਨੂੰ ਅਸੀਂ ਆਜ਼ਾਦੀ ਨਹੀਂ ਮੰਨਦੇਗੇ। ਵੈਸੇ ਵੀ ਆਪਾਂ ਜਾਣਦੇ ਹੀ ਆ ਸਾਰੇ, ਜਿਹੜੀ 1947 'ਚ ਆਜ਼ਾਦੀ ਆਈ ਆ, ਉਹ ਚੰਦ ਮੁੱਠੀ ਭਰ ਜਿਹੜੇ ਅਮੀਰ ਲੋਕ ਉਹਨਾਂ ਨੂੰ ਫਾਇਦਾ ਹੋਇਆ। ਸਾਡੇ ਲੋਕ ਤਾਂ ਹਜੇ ਤੱਕ ਉਡੀਕ ਕਰ ਰਹੇ ਆ ਵੀ ਅਸੀਂ ਕਦੋਂ ਆਜ਼ਾਦੀ ਦੇ ਦਰਸ਼ਨ ਕਰਾਂਗੇ, ਜਿਹੜੀ ਆਜ਼ਾਦੀ ਦਾ ਸੁਪਨਾ ਸਰਦਾਰ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਫਾਂਸੀ ਦੇ ਤਖਤ ਤੇ ਚੜ੍ਹਨ ਲੱਗਾ ਵੇਖਿਆ ਸੀ। ਅਸੀਂ ਤਾਂ ਉਸ ਆਜ਼ਾਦੀ ਦੇ ਦਰਸ਼ਨ ਕਰਨ ਨੂੰ ਸਾਡੇ ਅੱਜ ਵੀ ਕਿਸਾਨ ਮਜ਼ਦੂਰ ਸਾਰੇ ਤਰਸ ਰਹੇ ਆ। ਸੋ 15 ਅਗਸਤ ਨੂੰ ਬੇਨਤੀ ਹੈ ਭਰਾਵਾਂ ਨੂੰ, ਵੱਧ ਤੋਂ ਵੱਧ ਟਰੈਕਟਰ ਲੈ ਕੇ, ਕੋਈ ਜੀਪ ਕਾਰ ਨਹੀਂ ਲੈ ਕੇ ਆਉਣੀ, ਆਪਾਂ ਮੋਟਰਸਾਈਕਲ ਨਹੀਂ ਲੈ ਕੇ ਆਉਣਾ। ਆਪਦੇ ਆਪਦੇ ਇਲਾਕੇ ਦੇ ਵਿੱਚ ਆਗੂਆਂ ਨਾਲ ਗੱਲ ਕਰਕੇ ਰੂਟ ਪਲਾਨ ਕਰੋ ਤੇ ਆਪਾਂ ਟਰੈਕਟਰਾਂ ਦੇ ਪੰਜਾਬ ਦੇ ਵਿੱਚ ਅਜਿਹੇ ਵੱਡੇ ਮਾਰਚ ਕਰੀਏ ਕਿ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਮੋਰਚੇ ਦੇ ਨਾਲ ਲੋਕ, ਮੋਰਚਾ ਪੂਰਾ ਚੜ੍ਹਦੀ ਕਲਾ 'ਚ ਆ ਤੇ ਆਪਣੀਆਂ ਮੰਗਾਂ ਮੰਨਣ ਵਾਸਤੇ ਸਰਕਾਰ ਮਜਬੂਰ ਹੋਵੇ ਤੇ ਆਪਾਂ ਆਪਦਾ ਮੋਰਚਾ ਜਿਹੜਾ ਮੰਗਾਂ ਮਨਵਾ ਕੇ ਚੜ੍ਹਦੀ ਕਲਾ ਨਾਲ ਸਮਾਪਤ ਕਰਕੇ ਫੇਰ ਹੀ ਘਰਾਂ ਨੂੰ ਆਵਾਂਗੇ, ਜਦੋਂ ਆਪਣੀਆਂ ਮੰਗਾਂ ਮੰਨੀਆਂ ਗਈਆਂ। ਸੋ ਆਸ ਕਰਦੇ ਹਾਂ ਤੁਸੀਂ ਤਕੜੇ ਹੋ ਕੇ ਜ਼ੋਰ ਲਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।